ਫਿਲਿੱਪੀਆਂ ਦੀ ਪੱਤਰੀ, ਉਹਦਾ ਇੱਕ ਅਧਿਆਇ, ਉਹਦੀ ਛੇ ਆਇਤ। ਅਤੇ ਇਸ ਗੱਲ ਦੀ ਮੈਨੂੰ ਪ੍ਰਤੀਤ ਹੈ ਭਈ ਜਿਹਨੇ ਤੁਹਾਡੇ ਵਿੱਚ ਸ਼ੁਭ ਕੰਮ ਦਾ ਮੁੱਢ ਧਰਿਆ, ਸੋ ਯਿਸੂ ਮਸੀਹ ਦੇ ਦਿਨ ਤੋੜੀ ਉਹਨੂੰ ਪੂਰਿਆਂ ਕਰੇਗਾ। ਆਮੀਨ। ਚਰਚ, ਪਰਮੇਸ਼ਵਰ ਦਾ ਕਲਾਮ ਅੱਜ ਸਾਨੂੰ ਦੱਸ ਰਿਹਾ
Abbiamo letto dalla Sacra Scrittura che ci insegna che
ਕਿ ਪੌਲਸ ਕਹਿੰਦਾ, ਇਸ ਗੱਲ ਦੀ ਮੈਨੂੰ ਪ੍ਰਤੀਤ ਆ, ਮੈਨੂੰ ਵਿਸ਼ਵਾਸ ਆ,
San Paolo dice che sono persuaso
ਉਹ ਪਰਮੇਸ਼ਵਰ ਜਿਹਨੇ ਇੱਕ ਚੰਗੇ ਕੰਮ ਨੂੰ, ਸ਼ੁਭ ਕਰਮ ਨੂੰ ਸ਼ੁਰੂ ਕੀਤਾ ਆ,
il Signore che ha iniziato un- un'opera buona
ਯਿਸੂ ਮਸੀਹ ਦੇ ਆਉਣ ਦੇ ਦਿਨ ਤੱਕ ਉਹ ਉਹਨੂੰ ਪੂਰਿਆਂ ਵੀ ਕਰੇਗਾ।
la porterà a compimento fino al giorno di Cristo Gesù.
ਉਹ ਕੰਮ ਜੋ ਖੁਦਾ ਨੇ ਤੁਹਾਡੇ ਜੀਵਨ ਦੇ ਵਿੱਚ ਸ਼ੁਰੂ ਕੀਤਾ,
Pertanto l'opera buona che il Signore ha iniziato in voi la porterà a compimento.
ਉਹਨੂੰ ਪੂਰਾ ਕਰੇਗਾ। ਆਮੀਨ। ਉਹਨੂੰ ਪੂਰਾ ਵੀ ਕਰੇਗਾ।
Amen. La porterà a compimento.
ਉਹ ਤੁਹਾਨੂੰ ਰਸਤੇ ਵਿੱਚ ਛੱਡ ਕੇ ਚੱਲਿਆ ਨਹੀਂ ਜਾਵੇਗਾ।
Non vi abbandonerà, non se ne andrà via.
ਕਿਉਂਕਿ ਜਦੋਂ ਵੀ ਪਰਮੇਸ਼ਵਰ ਕਿਸੇ ਕੰਮ ਨੂੰ ਸ਼ੁਰੂ ਕਰਦੇ ਆ,
Quando Dio inizia un'opera,
ਖੁਦਾ ਫਿਰ ਉਹਨੂੰ ਪੂਰਾ ਕਰਦਾ ਹੈ।
la porta a compimento.
ਪਰਮੇਸ਼ਵਰ ਨੂੰ ਰਸਤੇ ਵਿੱਚ ਛੱਡਦੇ ਨਹੀਂ ਆ।
Dio non lascia mai, non abbandona mai.
ਪਰਮੇਸ਼ਵਰ ਨੂੰ ਅੱਧ ਦੇ ਵਿੱਚ ਛੱਡਦੇ ਨਹੀਂ ਆ।
Dio non lascia mai a metà.
ਬਹੁਤ ਵਾਰੀ ਤੁਹਾਡਾ ਮਨ ਡੋਲ ਸਕਦਾ।
Può darsi che voi non credete abbastanza fiducia.
ਤੁਸੀਂ ਡੋਲ ਸਕਦੇ ਆ, ਨਿਰਾਸ਼ ਹੋ ਸਕਦੇ ਆ।
Voi potete essere depressi da questo, essere rattristati da questo.
ਲੇਕਿਨ ਪਰਮੇਸ਼ਵਰ ਦਾ ਵਚਨ ਅੱਜ ਤੁਹਾਨੂੰ ਇਹ ਦੱਸ ਰਿਹਾ ਆ, ਉਹ ਕੰਮ ਜੋ ਖੁਦਾ ਨੇ ਤੁਹਾਡੇ ਜੀਵਨ ਦੇ ਵਿੱਚ ਸ਼ੁਰੂ ਕੀਤਾ ਜਾਂ ਕੀਤਾ ਸੀ, ਖੁਦਾ ਉਹਨੂੰ ਪੂਰਾ ਕਰੇਗਾ।
Ma la parola del Signore,
ਪਰਮੇਸ਼ਵਰ ਉਹਨੂੰ ਪੂਰਾ ਕਰੇਗਾ।
La parola del Signore ci dice questo, che il Signore che aveva iniziato o che ha iniziato un'opera in voi, la porterà a compimento.
ਕਿਉਂਕਿ ਬਾਈਬਲ ਦੇ ਵਿੱਚ ਲਿਖਿਆ ਕਿ ਪਰਮੇਸ਼ਵਰ ਆਦਮ ਜਾਇਆ ਨਹੀਂ ਆ, ਆਦਮੀ ਤੋਂ ਪੈਦਾ ਨਹੀਂ ਹੋਇਆ ਜਿਹੜਾ ਝੂਠ ਬੋਲੇ।
Perché nella, Nella Bibbia sta scritto che il Signore non è nato, dal- eh, non è nato dall'uomo, motivo per cui egli non mente.
ਜੋ ਪਰਮੇਸ਼ਵਰ ਨੇ ਕਹਿ ਦਿੱਤਾ ਸੋ ਕਹਿ ਦਿੱਤਾ।
Ciò che il Signore ha detto, lo ha detto.
ਜੇ ਉਹਨੇ ਤੁਹਾਨੂੰ ਚੁਣ ਲਿਆ ਤੇ ਉਹਨੇ ਤੁਹਾਨੂੰ ਚੁਣ ਲਿਆ ਆ।
Se voi siete stati siete
ਜੇ ਉਹਨੇ ਤੁਹਾਨੂੰ ਕਿਸੇ ਡੈਸਟੀਨੀ ਤੇ ਤੋਰ ਦਿੱਤਾ ਤੇ ਉਹਨੇ ਤੋਰ ਦਿੱਤਾ, ਉਹ ਤੁਹਾਨੂੰ ਲਾਸਟ ਤੱਕ ਪਹੁੰਚਾਵੇਗਾ।
se vi ha messo in, se vi ha messo in cammino, vi porterà anche, a- al- vi, vi porterà anche alla destinazione.
ਹਾਲੇਲੂਇਆ।
Alleluia.
ਰਸਤੇ ਵਿੱਚ ਬਹੁਤ ਸਾਰੇ ਫੇਲਿਅਰ ਆਉਣਗੇ।
Nelle vostre vite voi riscontrerete perdite,
ਬਹੁਤ ਸਾਰੇ ਪ੍ਰੀਖਿਆਵਾਂ ਆ ਸਕਦੀਆਂ।
vi si presenteranno tante prove,
ਬਹੁਤ ਜਗ੍ਹਾ ਤੇ ਤੁਹਾਡੇ ਹੰਝੂ ਕਿਰ ਸਕਦੇ ਆ।
e vi, vi verrà anche da piangere.
ਤੁਸੀਂ ਨਿਰਾਸ਼ਾ ਦਾ ਸਾਹਮਣਾ ਕਰ ਸਕਦੇ।
Voi sarete tristi,
ਯਾਦ ਰੱਖਣਾ, ਤੁਹਾਨੂੰ ਲੱਗ ਰਿਹਾ ਕਿ ਮੈਂ ਕੰਟੀਨਿਊਸ ਫੇਲਿਅਰ ਦੇ ਵਿੱਚ ਚੱਲ ਰਿਹਾ।
ricordatevi. Voi state pensando che continuo a camminare in queste perdite.
ਗੱਲ ਨੂੰ ਯਾਦ ਰੱਖਣਾ, ਜਿਹੜਾ ਫੇਲਿਅਰ ਆ, ਉਹ ਤੁਹਾਡੀ ਹਾਰ ਦਾ ਸਾਈਨ ਨਹੀਂ ਆ।
Ricordatevi, colui che perde, la perdita non rappresenta, perdita non rappresenta voi. La perdita,
ਉਹ ਇਸ ਚੀਜ਼ ਦਾ ਸਾਈਨ ਆ ਕਿ ਖੁਦਾ ਦੇ ਕੋਲ ਇੱਕ ਵੱਡੀ ਯੋਜਨਾ ਤੇ ਪਰਪਸ ਤੁਹਾਡੇ ਜੀਵਨ ਦੇ ਲਈ ਆ।
ma bensì rappresenta che Dio ha un piano per voi, per le vostre vite.
Amen.